ਇੱਥੇ ਜੀ ਡਰੱਗ ਓਵਰਡੋਸ ਨਾਲ surjit singh puttar sardul singh ਉਹਨਾਂ ਦੀ ਮੌਤ ਹੋਈ ਹੈ ਜੀ ਤੇ ਮੈਂ ਆਇਆ ਸੀ ਅੱਜ ਪਿੰਡ ਵਿਜ਼ਿਟ ਕਰਨ ਔਰ ਪਿੰਡ ਵਾਲਿਆਂ ਨਾਲ ਗੱਲ ਵੀ ਹੋਈ ਹੈ ਪਹਿਲੇ ਵੀ ਤਿੰਨ ਚਾਰ ਮੌਤਾਂ ਹੋਈਆਂ ਲੇਕਿਨ ਉਹ ਇਹਨਾਂ ਨੇ ਪਿੰਡ ਲੈਵਲ ਤੇ ਹੀ ਦਬਦਬ ਲਈਆਂ ਕੋਈ ਐਡਮਿਨਿਸਟ੍ਰੇਸ਼ਨ ਨੂੰ ਤਲਾਹ ਨਹੀਂ ਸੀ ਮਿਲੀ ਪਰ ਐਤਕੀ ਜਿਹੜੀ ਕਿਉਂਕਿ ਇਹ ਬੱਚਾ ਇਹਦੇ ਪੇਰੈਂਟਸ ਦੀ ਵੀ ਡੈਥ ਹੋਈ ਹੋਈ ਸੀ surjit ਦੇ ਔਰ ਛੋਟੀ ਬੇਟੀ ਹੈ ਵੈਸਿਕਾ ਕੁਝ ਜ਼ਮੀਨ ਜਾਇਦਾਦ ਵੀ ਹੈ ਨਹੀਂ ਬਸ ਨਸ਼ੇ ਦੀ ਲਤ ਨੇ ਇਹਦੀ ਜਿਹੜੀ ਆ ਜਾਨ ਲੈ ਲਈ ਔਰ ਇਸ ਕਰਕੇ ਹੁਣ ਜਿਹੜੇ ਆ ਪਿੰਡ ਵਾਲਿਆਂ ਨੇ ਨਾਮ ਦੱਸੇ ਸੀ ਕਿ ਕੱਲ ਜਿਹੜੇ ਨਸ਼ਾ ਸਪਲਾਈ ਕਰਦੇ ਉਹਦੇ ਚ ਬਿਕਰ ਤੇ ਇੱਕ ਮਨਪ੍ਰੀਤ ਮਨੀ ਹੈਗਾ ਮਨ ਬਿਕਰ ਨੂੰ ਤਾਂ ਪਰਚਾ ਦੇ ਕੇ ਅਸੀਂ ਮੌਕੇ ਤੇ ਫੜ ਲਿਆ ਸੀਗਾ ਤੇ ਮਨੀ ਜਿਹੜਾ ਹੈਗਾ ਉਹ ਭੱਜਿਆ ਪੁਰ ਨੂੰ ਵੀ ਜਲਦੀ ਅਰੈਸਟ ਕਰ ਲਾਂਗੇ ਔਰ ਮੈਂ ਅਸੀਂ ਗੱਲ ਕਰਦੇ ਆਂ ਜੀ ਜਿਹੜੀ ਪਿੰਡਾਂ ਚ ਸਾਡੀ ਵੀਡੀਓਜ਼ ਜਿਹੜੀਆਂ ਵਿਲੇਜ ਡਿਫੈਂਸ ਕਮੇਟੀ ਦੀਆਂ ਹੈਗੀਆਂ ਉਹਨਾਂ ਨਾਲ ਵੀ ਤੋ ਇਹੀ ਅਪੀਲ ਕਰਦੇ ਆ ਕਿ ਜੇ ਕੋਈ ਡੀਡਿਕਸ਼ਨ ਸੈਂਟਰ ਚ ਜਾਣਾ ਚਾਹੁੰਦਾ ਅਸੀਂ ਪ੍ਰਸ਼ਾਸਨਿਕ ਤੌਰ ਤੇ ਉਹਦੀ ਮਦਦ ਕਰਕੇ ਉਹਨੂੰ ਡੀਡਿਕਟ ਕਰਾ ਸਕਦੇ ਆ ਜੇ ਕੋਈ ਕਿਸੇ ਨੂੰ ਪਤਾ ਲੱਗਦਾ ਫਲਾਣੇ ਪਿੰਡ 'ਚ ਕੋਈ ਨਸ਼ਾ ਉਹਨੂੰ ਪਿੰਡ ਲੈਵਲ ਤੇ ਨਾ ਖਤਮ ਕੀਤਾ ਜਾਵੇ ਜਾਂ ਦਬਾਇਆ ਜਾਵੇ ਜਾਂ ਲੋਕਾਂ ਨੂੰ ਪਿੰਡ ਦੀ ਨਹੀਂ ਇਹ ਤਾਂ ਜਿਹੜੀ ਹੁਣ ਨਾ ਜੀ ਪੰਜਾਬ ਲੈਵਲ ਕੀ ਪੂਰਾ ਦੀ ਗੱਲ ਹੈ ਔਰ ਉਸ ਨਸ਼ਾ ਵੇਚਣ ਵਾਲਿਆਂ ਦਾ ਆਪਾਂ ਸਾਥ ਨਾ ਦਈਏ ਜਾਂ ਪਿੰਡ ਲੈਵਲ ਤੇ ਨਾ ਕਰੀਏ ਪ੍ਰਸ਼ਾਸਨ ਨੂੰ ਦੱਸ ਕੇ ਫੌਰੀ ਤੌਰ ਤੇ ਉਹਨਾਂ ਦੇ ਖਿਲਾਫ ਕਾਰਵਾਈ ਕਿ ਸ਼ੁਰੂ ਕਰਾਈਏ ਸਰ ਪਿੰਡ ਵਾਲਿਆਂ ਦਾ ਦੋਸ਼ ਆ ਕਿ ਬਾਰ ਬਾਰ ਉਸ ਨੂੰ ਕਹਿੰਦੇ باوجود ਵੀ ਕੋਈ ਕਾਰਵਾਈ ਨਹੀਂ ਹੋਈ ਜੀ ਤੱਕ ਤੁਹਾਡੇ ਨਹੀਂ ਕਾਰਵਾਈ ਜਦੋਂ ਪੁਲਿਸ ਨੂੰ ਦੱਸਿਆ ਗਿਆ ਜੀ ਤੁਹਾਡੇ ਸਾਹਮਣੇ ਹੀ ਖੜੇ ਆ ਇਹਨਾਂ ਨੇ ਕਿਹਾ ਕਿ ਪਹਿਲੇ ਜਿਹੜੀਆਂ ਮੌਤਾਂ ਹੋਈਆਂ ਸੀਗੀਆਂ ਉਹ ਅਸੀਂ ਨਹੀਂ ਸੀ ਦੱਸਿਆ ਪਿੰਡ ਲੈਵਲ ਤੇ ਹੀ ਕਰਾ ਲੀਆਂ ਪਰ ਕੱਲ ਜਿਹੜੀ ਮੌਤ ਹੋਈ ਸੀ ਇਹਦੇ ਬਾਰੇ ਜਦੋਂ ਤਲਾਸ਼ ਮਿਲੀ ਆ ਫੌਰਨ ਤੌਰ ਤੇ ਐਸਐਚਓ ਸਾਹਿਬ ਨੇ ਆ ਕੇ ਪਰਚਾ ਦੇ ਕੇ ਤਾਂ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਦੋਨਾਂ ਚੋਂ ਔਰ ਇੱਕ ਭੱਜਿਆ ਹੋਇਆ ਉਹਨੂੰ ਵੀ ਜਲਦੀ ਗ੍ਰਿਫਤਾਰ ਕਰ ਲਾਂਗੇ ਇਸ ਤੋਂ ਪਹਿਲੇ ਸਾਡੇ ਸਾਹਮਣੇ ਪਿੰਡ ਵਾਲੇ ਖੜੇ ਜੀ ਇਹਨਾਂ ਨੇ ਆਪ ਦੱਸਿਆ ਵੀ ਅਸੀਂ ਕੋਈ ਤਲਾਸ਼ ਨਹੀਂ ਸੀ ਦਿੱਤੀ ਪਿੰਡ ਲੈਵਲ ਤੇ ਖਤਮ ਕਰਨ ਦੀ ਔਰ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਜਿਹੜੇ ਨਸ਼ਾ ਬੀਚਦੇ ਤੇ ਇਹ ਅਸੀਂ ਚੀਜ਼ ਨਹੀਂ ਚੱਲਣ ਦੇਣੀ ਜੀ ਅਸੀਂ ਖਤਮ ਕਰਕੇ ਰਾਂਗੇ ਨ ਕਹਿਣਾ ਚਾਹਵਾਂਗੇ ਜੀ ਕਹਿਣਾ ਸਰ ਜੋ ਕੱਲ ਦਾ ਪਿੰਡ ਜੋੜਸੰਗੋਲੇ ਘਟਨਾ ਵਾਪਰੀ ਆ ਸਾਡਾ ਨੌਜਵਾਨ ਵੀਰ ਸੀਗਾ 22 ਸਾਲ ਦੀ ਉਮਰ ਸਰਜੀਤ ਸਿੰਘ ਉਹ ਜੋ ਪੰਜਾਬ ਦੇ ਵਿੱਚ ਨਸ਼ੇ ਦਾ ਏਡਾ ਕਹਿਰ ਚੱਲ ਰਿਹਾ ਏ ਉਹਦੀ ਓਵਰਡੋਜ਼ ਦੇ ਕਾਰਨ ਦੀ ਮੌਤ ਹੋ ਗਈ ਸੀ ਛੋਟੀ ਜੀ ਬੱਚੀ ਆ ਪਰ ਕੱਲ ਦਾ ਜੋ ਅਸੀਂ ਤੁਰੰਤ ਪੁਲਿਸ ਨੂੰ ਫੋਨ ਕੀਤਾ ਹਰਕਤ ਜਾ ਕੇ ਮਾਰਨ ਜੋਗ ਐਸਐਸ ਸਾਹਿਬ ਨੇ ਉਹ ਤਬਦੀਸ਼ ਕੀਤੀ ਆ ਜਿਹੜੇ ਬੰਦਿਆਂ ਦੇ ਨਾਂ ਦਿੱਤੇ ਸੀ ਬਿੱਕਰ ਪੁੱਤਰ ਵੀਰ ਸਿੰਘ ਤੇ ਮਣੀ ਦੋਵੇਂ ਚਾਚਾ ਪੁੱਤ ਗਿਆ ਵੀ ਆ ਤੇ ਪਿਓ ਪੁੱਤ ਵੀ ਆ ਉਨ੍ਹਾਂ ਦੇ ਖਿਲਾਫ ਜੋ ਐਕਸ਼ਨ ਤੁਰੰਤ ਕਾਲ ਪੁਲਿਸ ਨੇ ਲਿਆਏ ਜੇ ਕਿਤੇ ਪਹਿਲਾਂ ਇਹੋ ਜਿਹਾ ਐਕਸ਼ਨ ਸਰਕਾਰ ਜਾਂ ਪੁਲਿਸ ਲਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਘਰ ਦਾ ਚਰਾਗ ਨਾ ਬੁਝੇ ਕਿਸੇ ਭੈਣ ਦਾ ਭਰਾ ਨਾ ਜਾਵੇ ਕਿਸੇ ਪਤਨੀ ਦਾ ਸੁਹਾਗ ਨਾ ਉਹ ਜਿਹੜੇ ਸਾਡੀ ਰਿਕੁਐਸਟ ਵੀ ਆ ਬੇਨਤੀ ਵੀ ਆ ਠੀਕ ਆ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਆ ਪਰ ਗਰਾਊਂਡ ਲੈਵਲ ਤੇ ਸਾਨੂੰ ਵੀ ਪਿੰਡਾਂ ਵਾਲਿਆਂ ਨੂੰ ਸੁਚੇਤ ਹੋ ਕੇ ਆਪਣੇ ਮਫਾਦਿਆਂ ਤੋਂ ਉੱਪਰ ਉੱਠ ਕੇ ਪਾਰਟੀ ਬਾਜਦੋਂ ਉੱਪਰ ਉੱਠ ਕੇ ਜਿਹੜਾ ਅੱਜ ਕਾਰਜ ਕੀਤਾ ਏ ਇਹ ਆਉਣ ਵਾਲੇ ਸਮੇਂ 'ਚ ਵੀ ਕਰੀਏ ਤੇ ਪਿੱਛੇ ਕਰਦੇ ਤੇ ਅਸੀਂ ਇੰਨੇ ਘਾਟੇ 'ਚ ਲਈ ਸੀ ਜਾਣਾ ਇਸ ਕਰਕੇ ਅੱਜ ਮਾਨਯੋਗ ਐਸਐਸਪੀ ਆਏ ਆ ਉਹਨਾਂ ਨੇ ਨਿਸ਼ਵਾਸ਼ਣ ਤੋਂ ਆਇਆ ਕਿ ਇਹ ਜਿਹੜਾ ਮੁੰਡਾ ਆ ਵੇਖੋ ਇੱਕ ਹੋਰ ਗੱਲ ਹੈ ਨਿਰਾਪਾਏ ਨੂੰ ਨਹੀਂ ਕਿਹਾ ਕਿ ਬਿੱਕਰ ਸਿੰਘ ਬਿੱਕਰ ਕੌਣ ਬੈਕਗ੍ਰਾਉਂਡ ਬੜਾ ਤਕੜਾ ਹੈ ਜੀ ਲੱਖ ਡੇਢ ਲੱਖ ਦੀ ਰੋਜ਼ ਦੀ ਸਪਲਾਈ ਹੁੰਦੀ ਆ ਬਿੱਕਰ ਸਿੰਘ ਦੇ ਪਿੱਛੇ ਬੈਕਗ੍ਰਾਉਂਡ ਕੌਣ ਹੈ ਉਹਦੇ ਪਿੱਛੇ ਕੌਣ ਖੜਾ ਹੈ ਉੱਥੋਂ ਤੱਕ ਪਹੁੰਚਿਆ ਜਾਵੇ ਤਾਂ ਹਕੀਕਤ ਕੀਤੀ ਜਾਵੇ ਜਿਹੜਾ ਮੁੰਡਾ ਫਰਾਰ ਹੈ ਮਨਦੀਪ ਸਿੰਘ ਮਣੀ ਅੱਜ ਤੋਂ ਹੁਣ ਤੋਂ ਸਿਰਫ 3 ਘੰਟੇ ਪਹਿਲਾਂ ਸਟੇਸ ਲਾਉਂਦਾ ਹੈ ਮੋਬਾਈਲ ਤੇ ਵੀ ਅਸੀਂ ਆ ਕਰਦਾਂਗੇ ਮੈਂ ਆ ਕਰ ਦੂੰਗਾ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਕੋਈ ਹੋਰ ਦੁਰਘਟਨਾ ਵਾਪਰ ਤੋਂ ਪਹਿਲਾਂ ਤੁਰੰਤ ਉਸ ਮੁਲਜ਼ਮ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਛੋਟਿਆ ਜਾਵੇ ਤੇ ਚੰਗੀ ਤੋਂ ਚੰਗੀ ਵੱਧ ਤੋਂ ਵੱਧ ਜਿਹੜੀ ਕਾਨੂੰਨੀ ਸਜ਼ਾ ਬਣਦੀ ਆ ਉਹ ਦਿੱਤੀ ਜਾਵੇ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਹੋ ਜੀ ਮਾਰੀ ਦਰਘਟਨਾ ਨਾ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਵਾਲਾ ਠੀਕ ਨਾ ਜਾਓਗੇ ਜਿੱਦਾਂ ਅਸੀਂ ਸਰਕਾਰਾਂ ਅੱਗੇ ਤੇ ਪ੍ਰਸ਼ਾਸਨ ਅੱਗੇ ਇਹ ਹੀ ਹੱਥ ਜੋੜਦੇ ਆ ਕਿ ਸਾਡੇ ਪਿੰਡ ਦੇ ਵਿੱਚ ਇੱਕ ਬਹੁਤ ਦੁੱਖਦਾਈ ਵਾਲੀ ਗੱਲ ਹੋਈ ਆ ਕਿ ਸਰਜੀਤ ਸਿੰਘ ਪੁੱਤਰ ਅਦੁੱਲਾ ਸਿੰਘ ਦੀ ਜਿਹੜੀ 24 ਸਾਲ ਦਾ ਜਵਾਨ ਸੀਗਾ ਨਸ਼ੇ ਦੀ ਓਵਰਡੋਜ਼ ਕਾਰਨ ਉਹਦੀ ਮੌਤ ਹੋਈ ਆ ਤਾਂ ਪ੍ਰਸ਼ਾਸਨ ਨੂੰ ਤੇ ਪੁਲਿਸ ਨੂੰ ਤੇ ਜਿਹੜੀਆਂ ਮੌਜੂਦਾ ਸਰਕਾਰਾਂ ਉਹਨਾਂ ਅੱਗੇ ਬੇਨਤੀ ਆ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਛੋਟੇ-ਮੋਟੇ ਕੰਮ ਕਰਦੇ ਆ ਸਿੰਥੈਟਿਕ ਨਸ਼ਾ ਬਣਾ ਬਣਾ ਕੇ ਵੇਚਦੇ ਆ ਤਾਂ ਬਹੁਤ ਜਿਹੜੇ ਨੌਜਵਾਨ ਆ ਉਹ ਬਿਲਕੁਲ ਕਰਾਹੇ ਪੈ ਗਏ ਆ ਤਾਂ ਉਹਨਾਂ ਤੇ ਰੋਕ ਲਾਈ ਜਾਵੇ ਛਾਪੇਮਾਰੀ ਕੀਤੀ ਜਾਵੇ ਤਾਂ ਵੱਧ ਤੋਂ ਵੱਧ ਜਿਹੜਾ ਅੱਜ ਮਾਨਯੋਗ ਐਸਐਸਪੀ ਸਾਹਿਬ ਪਹੁੰਚੇ ਇਥੇ ਪਿੰਡ ਜੋੜ ਸਿੰਘ ਵਾਲੇ ਬਿਲਕੁਲ ਜੀ ਐਸਐਸਪੀ ਸਾਹਿਬ ਆਏ ਆ ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਸਾਡੀ ਪਿੰਡ ਦੀ ਸਾਰ ਲਈ ਆ ਕੇ ਐਸਐਚਓ ਸਾਹਿਬ ਨੇ ਵੀ ਕੱਲ ਬਹੁਤ ਛੇਤੀ ਜਿਹੜਾ ਐਕਸ਼ਨ ਲਿਆ ਜਿਹਦੇ ਵਿੱਚ ਬਿਕਰ ਸਿੰਘ ਜਿਹੜਾ ਮੌਜੂਦਾ ਫੜਿਆ ਗਿਆ ਤੇ ਮਣੀ ਜਿਹੜਾ ਹਜੇ ਫਰਾਰ ਆ ਉਹਨੂੰ ਵੀ ਛੇਤੀ ਜਿਹੜਾ ਫੜ ਲੈਣਗੇ ਤਾਂ ਐਸਐਸਪੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਨੰਬਰ ਪਿੰਡਾਂ ਵਿੱਚ ਲਾਵਾਂਗੇ ਵੰਡਾਂਗੇ ਤਾਂ ਵੱਧ ਤੋਂ ਵੱਧ ਜਿੰਨਾ ਵੀ ਅਸੀਂ ਸਾਥ ਦੇਵਾਂਗੇ ਤਾਂ ਪਿੰਡ ਵਾਲਿਆਂ ਨੇ ਵੀ ਇਹਨਾਂ ਅਪੀਲ ਕੀਤੀ ਆ ਕਿ ਤੁਸੀਂ ਵੀ ਸਾਡਾ ਸਾਥ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਜੀ ਸਿੰਘ ਕਿਹੜਾ ਪਿੰਡ ਆ ਜੋੜ ਸਿੰਘ ਵਾਲਾ ਜੀ ਅੱਜ ਮਾਨਯੋਗ ਐਸਐਸਪੀ ਸਾਹਿਬ ਪਹੁੰਚੇ ਇਥੇ ਦੇ ਪੀਟੀ ਰਾਤ ਵੱਲੋਂ ਇੱਕ ਨਸ਼ੇ ਦਾ ਟੀਕਾ ਲਾਉਣ ਕਰਕੇ ਇੱਕ ਨੌਜਵਾਨ ਦੀ ਮੌਤ ਹੋ ਗਈ ਕੀ ਕਹਿਣਾ ਚਾਹੋਗੇ ਬੜੇ ਦੁਖਦਾਈ ਘਟਨਾ ਵਾ ਇਹ ਸਾਡੇ ਪਿੰਡ ਵਾਸਤੇ ਨਹੀਂ ਕੱਲੇ ਇਲਾਕੇ ਵਾਸਤੇ ਸਾਰੇ ਪੰਜਾਬ ਵਾਸਤੇ ਬੜੀ ਵੱਡੀ ਦੁੱਖ ਵਾਲੀ ਘਟਨਾ ਵਾ ਜਿੱਥੇ ਪੰਜਾਬ ਗਵਰਨਮੈਂਟ ਨੇ ਪੁਲਸਾ ਨੂੰ ਸੰਦੇਸ਼ ਦਿੱਤੇ ਆ ਵੀ ਹਾਂ ਤਕੜੇ ਹੋ ਕੇ ਨਸ਼ੇ ਤੇ ਠੱਲ ਪਾਓ ਪਰ ਅਫਸੋਸ ਦੀ ਗੱਲ ਇਹ ਆ ਵੀ ਕਈ ਵਾਰ ਕਹਿਣ ਦੇ ਬਾਵਜੂਦ ਵੀ ਇਹ ਸਾਡੇ ਪਿੰਡ ਦਾ ਜਿਹੜਾ ਮਣੀ ਤੇ ਉਹਦਾ ਪਿਓ ਇਹ ਸ਼ਰੇ ਆਮ ਨਸ਼ਾ ਵੇਚ ਰਹੇ ਸੀ ਸ਼ਰੇ ਅਮ ਲੈਣਾ ਲਗੀਆਂ ਸੀ ਤੇ ਅਸੀਂ ਕਈ ਦਿਨਾਂ ਤੋਂ ਇੰਨੇ ਜਿਆਦੇ ਦੁਖੀ ਬਾਬੇ ਰਾਜਾ ਰਾਮ ਦੇ ਸਥਾਨ ਤੇ ਮੇਲਾ ਚੱਲ ਰਿਹਾ ਸਾਰੀ ਸੰਗਤ ਹੀ ਬੱਚਿਆਂ ਤੋਂ ਲੈ ਕੇ ਬੁੱਢਿਆਂ ਤੱਕ ਹਰ ਇੱਕ ਗੱਲ ਕਹਿ ਰਿਆ ਸੀ ਵੀ ਇਹ ਗਲਤ ਹੋ ਰਿਹਾ ਹੈ ਇਹ ਸ਼ਾਂਤ ਮੇਲਾ ਸਾਡੇ ਵਾਸਤੇ ਚੰਗਾ ਨਹੀਂ ਆਉਣਾ ਉਹੀ ਗੱਲ ਹੋਈ ਹੈ ਕਿ ਮੇਲੇ ਵਾਲੇ ਦਿਨ ਸਵੇਰੇ ਸਵੇਰੇ ਇੱਕ ਨੌਜਵਾਨ ਸਰਜੀਤ ਸਿੰਘ ਨੇ ਟੀਕਾ ਲਾ ਕੇ ਜਿਹੜਾ ਉਹਨਾਂ ਦੀ ਮੌਤ ਹੋ ਗਈ ਬਹੁਤ ਦੁੱਖ ਵਾਲੀ ਘਟਨਾ ਵਾ ਗਰੀਬ ਪਰਿਵਾਰ ਆ ਤੇ ਅੱਜ ਪੁਲਿਸ ਐਸਐਸਪੀ ਆਈ ਸੀ ਉਹਨਾਂ ਨੂੰ ਸਾਡੀ ਇਹੀ ਬੇਨਤੀ ਸੀ ਵੀ ਕੱਲੇ ਪਿੰਡ ਦੀ ਗੱਲ ਨਹੀਂ ਆ ਪੂਰੇ ਪੰਜਾਬ ਦੀ ਗੱਲ ਆ ਤੇ ਪੰਜਾਬ ਦੇ ਵਿੱਚ ਕਿਉਂ ਨਹੀਂ ਪੁਲਸਾਂ ਇਹ ਸਰਕਾਰਾਂ ਦੇ ਕਹਿ ਰੀਆਂ ਫੜੋ ਤੇ ਉਹ ਕਹਿ ਰਹੇ ਨੰਬਰ ਵੀ ਅਸੀਂ ਦਿੱਤਾ ਹੈ ਨੰਬਰ ਦੇ ਰਹੇ ਪਿੰਡਾਂ ਦੇ ਵਿੱਚ ਮਨਿਆਦੀ ਹੋਵੇ ਪਿੰਡਾਂ ਦੇ ਵਿੱਚ ਪੀਪੇ ਵੱਜਣ ਜਿਹੜਾ ਬੰਦਾ ਨਸ਼ਾ ਵੇਚਦਾ ਹੈ ਉਹਨੂੰ ਫੜਿਆ ਜਾਵੇ ਜਿਹੜਾ ਨਾਂ ਦੱਸੇ ਉਹਦਾ ਨਾਂ ਗੁਪਤ ਰਵੇ ਤੇ ਬੰਦੇ ਨੂੰ ਫੜਿਆ ਜਾਵੇ ਜੇ ਇਸ ਤਰ੍ਹਾਂ ਐਕਸ਼ਨ ਹੋਵੇ ਇੱਕ ਬੰਦਾ ਜੇ ਪਿੰਡ ਦੇ ਵਿੱਚ ਇੱਕ ਮੋਦਵਾਰ ਜਾ ਕੇ ਕਹਿੰਦਾ ਹੈ ਥਾਣੇਦਾਰ ਨੂੰ ਕੀ ਸਾਡਾ ਫਲਾਣਾ ਬੰਦਾ ਵੇਚ ਰਿਹਾ ਹੈ ਨਸ਼ਾ ਤੇ ਪੁਲਿਸ ਇੱਕ ਛਿਪਾਈ ਨਹੀਂ ਆ ਸਕਦਾ ਇਹ ਕੀ ਮਨ ਲਓ ਪੰਜਾਬ ਗਵਰਨਮੈਂਟ ਜਾਂ ਜਿਹੜੀ ਪੁਲਿਸ ਆ ਇਹਦਾ ਕੀ ਐਕਸ਼ਨ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜੇ ਪਿੰਡ ਦਾ ਇਹ ਨਹੀਂ ਕਿ ਨਜਾਇਜ਼ ਕਿਸੇ ਦੀ ਗੱਲ ਕਰੇ ਪੁਲਿਸ ਇਨਕੁਆਰੀ ਤੇ ਕਰਿਆ ਕੇ ਜੇ ਕਿਸੇ ਦਾ ਨਾਂ ਇੱਕ ਮੋਦਬਰ ਨੇ ਜਾਂ ਕਿਸੇ ਬੰਦੇ ਨੇ ਜਾ ਕੇ ਦਿੱਤਾ ਹੈ ਤੇ ਉਹਦੀ ਇਨਕੁਆਰੀ ਕਰਨ ਆ ਕੇ ਇਨਕੁਆਰੀ ਕਰਨ ਜੇ ਉਹ ਬੰਦਾ ਜਾਇਜ਼ ਹੈ ਤੇ ਉਹਨੂੰ ਫੜਨ ਪੁਲਿਸਾਂ ਕਾਦੇ ਵਾਸਤੇ ਇਹਨਾਂ ਦੇ ਗੁਪਤੀ ਗੁਪਤੀ ਤੰਤਰ ਵੀ ਹੈਗੇ ਆ ਇਨਾਂ ਕੋਲੇ ਸੀਐਡੀ ਵੀ ਹੈਗੀ ਐ ਤੇ ਇਸ ਕਰਕੇ ਪੁਲਿਸ ਨੂੰ ਬੇਨਤੀ ਹੈ ਵੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਹਰ ਪਿੰਡ ਦੇ ਵਿੱਚ ਇੱਕ ਚੌਂਕ ਤੇ ਨੰਬਰ ਲੱਗੇ ਹਰ ਬੰਦੇ ਨੂੰ ਇਹ ਦੱਸਿਆ ਜਾਵੇ ਆਪਣੇ ਗੁਪਤ ਬੰਦੇ ਛੱਡਣ ਜਿਹੜੇ ਇਸ ਤਰ੍ਹਾਂ ਸ਼ਰੇਆਮ ਨਸ਼ਾ ਵੇਚੀ ਜਾਂਦੇ ਆ ਸ਼ਰੇਆਮ ਸਾਡੇ ਬਾਬੇ ਦੀ ਝੀੜੀ ਐ ਇੱਥੇ ਨਸ਼ਾ ਇੱਥੇ ਲੁੱਕ ਵੀ ਹੈਗੀ ਐ ਉਥੋਂ ਟੀਕਾ ਲਾ ਇਹਨੇ ਤੇ ਦੱਸ ਦੇ ਇੱਥੋਂ ਤੱਕ ਇਹਨੇ ਸਹੂਲਤ ਦੇਤੀ ਨਸ਼ੇ ਵਾਲਿਆਂ ਨੂੰ ਵੀ ਕੋਲ ਕੇ ਸਿਰਿੰਜੀ ਭਰ ਕੇ ਦੇ ਦਿੰਦਾ ਸੀ ਪੇਹਾ ਤੂੰ 50 ਰੁਪਈਆ ਦਾ ਵੀ ਲੈ ਜਾ ਤੇ ਚੱਲ ਲੈ ਜਾ ਭੱਜ ਕੇ ਤੇ ਆਪਦਾ ਲਾਲਾ ਜਿਹੜਾ ਹੁਣ ਸਿਰਿੰਜਾਂ ਕੋਲ ਕੋਲ ਦੇਂਡਿਆ ਮੌਤ ਵੰਡਣ ਡਿਆ ਤੇ ਇਹੋ ਜੇ ਮੌਤ ਦੇ ਸਦਾਗਰ ਨੂੰ ਜਿਹੜਾ ਫੜਿਆ ਵਾ ਪਰ ਅਫਸੋਸ ਦੀ ਗੱਲ ਇੱਕ ਨੌਜਵਾਨ ਦੀ ਮੌਤ ਤੋਂ ਬਾਅਦ ਫੜਿਆ ਇਹ ਪਹਿਲਾਂ ਫੜਨਾ ਚਾਹੀਦਾ ਸੀ